ਅੱਜ ਨਾ ਮੈਨੂੰ ਬੜਾ ਹੀ ਦੁੱਖ ਲੱਗਿਆ ਬਈ ਇੱਕ ਗੱਲ ਦਾ। ਮੈਂ ਸੋਚੀ ਪੈ ਗਈ, ਪਹਿਲਾਂ ਤਾਂ ਮੈਂ ਸੋਚਿਆ ਨਾ, ਜਦੋਂ ਮੈਂ ਸੋਚ ਲਿਆ ਤੇ ਫਿਰ ਮੈਨੂੰ ਨਾ ਯਾਦ ਆ ਗਿਆ ਤੇ ਫਿਰ ਮੈਨੂੰ ਬੜਾ ਹੀ ਦੁੱਖ ਲੱਗਿਆ। ਉਸ ਦੁੱਖ ਦੇ ਵਿੱਚ ਮੈਂ ਕੀ ਕੁਛ ਬਣਾਇਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਤੇ ਦੁੱਖ ਮੈਨੂੰ ਕਿਹੜੀ ਗੱਲ ਦਾ ਲੱਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਦੁੱਖ ਮੈਨੂੰ ਇਹ ਲੱਗਿਆ ਵੀ ਮੈਂ ਕਈ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ ਹੈ ਨਾ, ਮੇਰੀ ਕੋਈ ਵੀਡੀਓ ਨਹੀਂ ਆਈ, ਤੁਸੀਂ ਵੀ ਦੇਖੀ ਹੋਣੀ ਹੈ, ਕਿਉਂਕਿ ਉਹ ਪਾਈ ਤਾਂ ਮੈਂ ਵੈਸੇ ਨਹੀਂ, ਕੋਈ ਇਹ ਨਹੀਂ ਵੀ ਕੋਈ ਗੱਲ ਹੋ ਗਈ ਸੀਗੀ। ਦਿਨ ਆ ਛੋਟੇ, ਕੰਮ ਧੰਦੇ ਲੱਗ ਜਾਈਦਾ ਹੈਗਾ। ਜਿਉਂ ਸਵੇਰ ਤੋਂ ਮੈਂ ਕਹਿੰਦੀ ਉੱਠਦੇ ਆ ਤੇ ਜਿਉਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਹੁੰਦਾ, ਇੰਨਾ ਕੁ ਕੰਮ ਹੁੰਦਾ ਵੀ ਮਤਲਬ ਟਾਈਮ ਹੀ ਨਹੀਂ ਲੱਗਦਾ ਹੈਗਾ ਹੈ ਨਾ ਫੋਨ ਚੱਕਣ ਦਾ। ਤੇ ਤੁਸੀਂ ਦੇਖਿਆ ਹੋਣਾ ਨੈੱਟ ਵੀ ਮੇਰਾ ਬਹੁਤ ਔਖਾ ਜਿਹਾ ਹੀ ਖੁੱਲ੍ਹਦਾ ਹੈਗਾ, ਬਹੁਤ ਮਤਲਬ ਕਦੇ ਤਾਂ ਮੈਂ ਸ਼ਾਮ ਨੂੰ ਚੱਕਦੀ ਹਾਂ ਫੋਨ ਅਤੇ ਕਦੇ ਸਵੇਰੇ ਇੱਕ ਅੱਧਾ ਘੰਟਾ ਲਾ ਲਈਦਾ ਹੈਗਾ। ਤੇ ਬਈ ਕਿਸੇ ਨੇ ਵੀ ਮੈਨੂੰ ਫੋਨ ਕਰਕੇ ਨਹੀਂ ਕਿਹਾ ਵੀ ਭਾਈ ਕੀ ਗੱਲ ਹੋ ਗਈ, ਸੁੱਖ ਸ਼ਾਂਤੀ ਹੈ, ਕੋਈ ਦੁੱਖ ਦਾ ਸੁੱਖ ਦਾ ਤਾਂ ਨਹੀਂ ਤੇਰਾ, ਤੂੰ ਸਾਰਾ ਦਿਨ ਸਾਰਿਆਂ ਦਾ ਪੁੱਛਦੀ ਐ, ਅਸੀਂ ਵੀ ਤੇਰਾ ਪੁੱਛੀਏ, ਹੱਕ ਬਣਦਾ। ਭੈਣੋ, ਐਂ ਨਾ ਕਰਿਆ ਕਰੋ, ਆਪਾਂ ਇੱਕ ਦੂਜੇ ਦੇ ਨਾਲ ਹੀ ਜ਼ਿੰਦਗੀ ਕੱਟੀ ਜਾਂਦੀਆਂ ਹੈ ਨਾ, ਇੱਕ ਦੂਜੇ ਦੇ ਦੁੱਖ ਸੁੱਖ ਪੁੱਛੀ ਜਾਂਦੀਆਂ। ਬਈ ਬੜਾ ਹੀ ਦੁੱਖ ਲੱਗਾ। ਫਿਰ ਮੈਂ ਦੁੱਖ ਦੇ ਵਿੱਚ ਕੀ ਕੀਤਾ ਜੀ, ਕੜਾਹੀ ਚੱਕੀ। ਮੈਂ ਕਿਹਾ ਮਨਾ, ਇਹ ਤਾਂ ਦੁਨੀਆਦਾਰੀ ਐਸੇ ਤਰ੍ਹਾਂ ਚੱਲੀ ਜਾਊ, ਕੋਈ ਨਹੀਂ ਪੁੱਛਦਾ ਤੈਨੂੰ, ਕੋਈ ਨਹੀਂ ਤੇਰੀ ਮਤਲਬ ਕਿ ਐਂ ਤੈਨੂੰ ਯਾਦ ਕਰਦਾ ਹੈਗਾ ਵੀ ਭਾਈ ਕੀ ਗੱਲ ਹੋ ਗਈ, ਤੂੰ ਕਾਹਤੋਂ ਨਹੀਂ ਫੋਨ ਕੀਤਾ, ਆਹ ਸੋਰੀ, ਕਾਹਤੋਂ ਨਹੀਂ ਵੀਡੀਓ ਪਾਈ ਹੈਗੀ, ਕਾਹਤੋਂ ਨਹੀਂ ਕੋਈ ਫੋਟੋ ਪਾਈ ਹੈ ਨਾ, ਵੀ ਤੇਰਾ ਨੈਟਵਰਕ ਵੀ ਜੋ ਪੂਰਾ ਉਹ ਨਹੀਂ ਹੁੰਦਾ ਹੈਗਾ, ਸਾਨੂੰ ਸ਼ੋਅ ਨਹੀਂ ਹੁੰਦਾ ਵੀ ਖੁੱਲ੍ਹਦਾ ਹੈ ਤੇਰਾ ਮੋਬਾਇਲ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਕੋਈ ਤਾਂ ਭੁੱਲ ਜਾਈਦਾ ਹੈਗਾ। ਫਿਰ ਬਈ ਮੈਂ ਚੱਕਿਆ ਤੇ ਆਪਾਂ ਮੈਂ ਕਿਹਾ ਮਨਾ ਛੱਡ ਪਰਾਂ, ਹੁਣ ਢਿੱਡ ਤਾਂ ਭਰ ਲਈਏ, ਦੇਖੀ ਜਾਊਗੀ। ਉਹ ਕਦੇ ਕਦੇ ਯਾਦ ਆਉਂਦੀ ਹੈ, ਨਹੀਂ ਤਾਂ ਇੰਨੇ ਦਿਨ ਹੋ ਗਏ ਯਾਦ ਹੀ ਨਹੀਂ ਆਈ ਗੱਲ, ਅੱਜ ਹੀ ਯਾਦ ਆਈ ਤੇ ਅੱਜ ਹੀ ਫਿਰ ਮੈਂ ਨਾ ਦੁੱਖ ਜਿਹਾ ਪ੍ਰਗਟ ਕੀਤਾ ਆਪਦੇ ਆਪ ਨੂੰ। ਮੈਂ ਕਿਹਾ ਵੀ ਗਲਤ ਹੋ ਗਿਆ। ਫਿਰ ਮੈਂ ਚੱਕਿਆ ਤੇ ਮਟਰ ਆਹ ਪਨੀਰ ਬਣਾ ਲਿਆ, ਪਨੀਰ ਦੀ ਭੁਰਜੀ ਬਣਾ ਲਈ। ਮੈਂ ਕਿਹਾ ਚੱਲ ਭੁਰਜੀ ਬਣਾਵਾਂ ਕੇਰਾਂ ਤਾਂ ਵੇਖੀ ਦੇਖੀ ਜਾਊਗੀ, ਬਾਅਦ ਦੀਆਂ ਗੱਲਾਂ ਬਾਅਦ 'ਚ ਦੇਖਾਂਗੇ, ਕੌਣ ਯਾਦ ਕਰਦਾ ਕਿਸੇ ਨੂੰ। ਫਿਰ ਆਏ ਨਾ ਜਿਉਂਦੇ ਜਿਉਂਦੇ ਜਾਣੀ ਕਿ ਪਤਾ ਲੱਗ ਜਾਂਦਾ ਵੀ ਕੀ ਕੁਛ ਹੋਈ ਜਾਂਦਾ। ਜਿਹੜਾ ਕੰਮ ਮਤਲਬ ਪਤਾ ਲੱਗਣਾ ਜਿਉਂਦੇ ਜਿਉਂਦੇ ਪਤਾ ਲੱਗ ਜੇ, ਬਾਅਦ ਵਿੱਚ ਜਦੋਂ ਚੱਲ ਗਏ ਦੁਨੀਆ ਤੋਂ ਉਦੋਂ ਕੀ ਪਤਾ ਵੀ ਕੌਣ ਚਾਹੁੰਦਾ ਤੇ ਕੌਣ ਦੇਖੀ ਨਾ ਯਾਦ ਕਰਦਾ ਹੈਗਾ ਤੇ ਕੀ ਖਾਣਾ ਤੇ ਕੀ ਪੀਣਾ। ਤੇ ਮੈਂ ਕਹਿੰਦੀ ਹਾਂ, ਮੈਂ ਤਾਂ ਨਾ ਆਪਦਾ ਦੇਖੀ ਨਾ ਜਿਹੜਾ ਆਹ ਮਰਿਆਂ ਬਾਅਦ ਭੋਗ ਪਾਉਣਾ ਨਾ, ਉਹ ਜਿਉਂਦੇ ਜਿਉਂਦੇ ਪਾ ਦੂੰਗੀ, ਪਤਾ ਲੱਗ ਜੂਗਾ ਵੀ ਕੌਣ ਆ ਕੇ ਗਿਆ ਹੈਗਾ। ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਕੀ ਕਹਿੰਦੇ ਹੁੰਦੇ ਆ?
ਜਿਉਣ ਮਰਨ।
ਜਿਉਣ ਮਰਨ, ਹਾਂ, ਜਿਉਣ ਮਰਨ, ਜਿਉਣ ਮਰਨ ਕਰਕੇ ਜਾਊਂਗੀ। ਤੁਹਾਡਾ ਵੀ ਕਰ ਦਈਏ?
ਕਰ ਦਿਓ।
ਇਕੱਠਿਆਂ ਦੇ ਕਰ ਲਾਂਗੇ ਹਨਾ, ਨਹੀਂ ਤੇ ਇਕੱਠੇ ਹੀ ਭੋਗ ਪਾ ਦਿਆਂਗੇ। ਹਾਂ, ਜਿਉਣ ਮਰਨ ਬਈ ਜਿਉਂਦੇ ਜਿਉਂਦੇ ਕਰ ਲਾਂਗੇ ਤੇ ਦੇਖਾਂਗੇ ਕੌਣ ਆਉਂਦਾ ਕੌਣ ਜਾਂਦਾ ਹਨਾ, ਪਤਾ ਲੱਗ ਜੂਗਾ। ਕਿਉਂਕਿ ਜਦੋਂ ਅੱਖਾਂ ਮੀਚ ਗਏ ਫਿਰ ਕਿਹਨੇ ਦੇਖਿਆ ਵੀ ਮੇਰੇ ਮਰਨੇ ਤੇ ਕੌਣ ਆਇਆ ਕੌਣ ਨਹੀਂ। ਸਹੇਲੀਓ, ਆਏਂ ਨਾ ਕਰਿਆ ਕਰੋ, ਤੁਸੀਂ ਯਾਦ ਕਰਿਆ ਕਰੋ। ਜੇ ਨਹੀਂ ਇੱਕ ਅੱਧਾ ਦਿਨ ਵੀਡੀਓ ਆਉਂਦੀ, ਮੇਰੇ ਯਾਦ ਕਰਾ ਦਿਆ ਕਰੋ ਵੀ ਦੀਦੀ ਵੀਡੀਓ ਨਹੀਂ ਆਈ। ਤੇ ਮੈਂ ਮੇਰੇ ਭਰਾਵਾਂ ਨੂੰ ਵੀ ਕਹਿੰਦੀ ਹਾਂ ਵੀ ਭਰਾਵੋ ਯਾਦ ਕਰਾਇਆ ਕਰੋ ਤੁਸੀਂ ਵੀ ਕੀ ਗੱਲ ਹੋ ਗਈ, ਸੁੱਖ ਸ਼ਾਂਤੀ ਹੈ। ਵੈਸੇ ਤਾਂ ਮੈਂ ਬਿਜ਼ੀ ਹਾਂ, ਤੁਹਾਨੂੰ ਪਤਾ ਹੀ ਆ ਹਨਾ, ਕੰਮ ਇੰਨੇ ਕੁ ਚੱਲੀ ਜਾਂਦੇ ਆ ਤੇ ਕੁਛ ਠੰਡ ਆ ਤੇ ਆਪਣੇ ਪਤਾ ਹੀ ਹੈ ਤੁਹਾਨੂੰ ਪੰਜੀਰੀਆਂ ਪਿੰਨੀਆਂ ਦਾ ਚੱਲੀ ਜਾਂਦਾ ਕੰਮ, ਹੈ ਨਾ। ਰੋਜ਼ ਸਵੇਰੇ ਕੜਾਹਾ ਧਰ ਲਓ ਤੇ ਚਲੋ ਜੀ, ਸ਼ਾਮ ਨੂੰ ਉਹ ਦੂਜੇ ਦਿਨ ਨੂੰ ਉਹ ਲੱਗ ਜਾਂਦਾ, ਫਿਰ ਤੀਜੇ ਦਿਨ ਕੜਾਹਾ ਧਰ ਲਓ ਤੇ ਫਿਰ ਦੂਜੇ ਦਿਨ ਨੂੰ ਲੱਗ ਜਾਂਦਾ। ਚਲੋ ਜੀ, ਐਂ ਕਰ ਕਰਕੇ ਕੜਾਹਿਆਂ ਦੇ ਕੜਾਹੇ <laughs> ਬਣੀ ਜਾਂਦੇ ਆ। ਹੈ ਤਾਂ ਮੈਂ ਆਪ ਹੀ ਬੀਜੀ, ਪਰ ਤੁਹਾਡਾ ਪੁੱਛਣ ਦਾ ਹੱਕ ਬਣਦਾ, ਜ਼ਰੂਰ ਪੁੱਛਿਆ ਕਰੋ ਕਿ ਨਹੀਂ। ਮੈਨੂੰ ਡਾਕਟਰ ਸਾਹਿਬ ਮੈਨੂੰ ਦਿੰਦੇ ਆ ਮਿਹਣੇ, ਕਹਿੰਦੇ ਤੈਨੂੰ ਯਾਦ ਨਹੀਂ ਕਰਦੀਆਂ ਤੇਰੀਆਂ ਸਹੇਲੀਆਂ, ਹੁਣ ਤੇਰੀਆਂ ਭੈਣਾਂ, ਤੂੰ ਕਹਿੰਦੀ ਹੁੰਦੀ ਆ ਮੇਰੀਆਂ ਭੈਣਾਂ, ਮੇਰੀਆਂ ਸਹੇਲੀਆਂ। ਮੈਂ ਕਿਹਾ ਯਾਦ ਤਾਂ ਕਰਦੀਆਂ, ਉਹ ਵੀ ਵਿਚਾਰੀਆਂ ਮੇਰੇ ਵਾਂਗੂ ਬੀਜੀ ਹੈ, ਜਿਵੇਂ ਮੈਂ ਬੀਜੀ ਆ ਨਾ, ਸਾਰੇ ਹੀ ਬੀਜੀ ਹੈ। ਮੈਂ ਕਿਹੜਾ ਇਕੱਲੀ ਬੀਜੀ ਆ, ਮੈਨੂੰ ਕਿਹੜਾ ਇਕੱਲੀ ਨੂੰ ਕੰਮ ਆ। ਮੈਂ ਫਿਰ ਪਰਦਾ ਜਿਹਾ ਰੱਖ ਲੈਂਦੀ ਹਾਂ ਇੰਨੀਆਂ ਕੁ ਗੱਲਾਂ ਕਰਕੇ। ਤੇ ਚਲੋ ਕੋਈ ਗੱਲ ਨਹੀਂ, ਤੇ ਦੱਸਿਆ ਕਰੋ ਫਿਰ ਆਪਣੀਆਂ ਕਿ ਵੀਡੀਓ ਪਸੰਦ ਨਹੀਂ ਆਉਂਦੀਆਂ ਤੁਹਾਨੂੰ। ਜੇ ਨਹੀਂ ਪਸੰਦ ਆਉਂਦੀਆਂ ਤਾਂ ਵੀ ਦੱਸ ਦਿਆ ਕਰੋ ਭਾਈ ਭੈਣੋ, ਤੇ ਜੇ ਆਉਂਦੀਆਂ ਨੇ ਤਾਂ ਵੀ ਦੱਸ ਦਿਆ ਕਰੋ। ਮੇਰਾ ਤਾਂ ਅੱਜ ਦਿਲ ਜਿਹਾ ਬੜਾ ਦੁਖਿਆ ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਸਾਂਝਾ ਕਰਾਂ। ਲਿਆਵਾਂਗੇ ਹੁਣ ਨਵੀਆਂ ਨਵੀਆਂ ਵੀਡੀਓ, ਤੁਹਾਨੂੰ ਪਤਾ ਹੀ ਆ, ਹਨਾ। ਪਰ ਆਪਣੇ ਪੇਜ ਦੇ ਨਾਲ ਬਣੇ ਰਿਹਾ ਕਰੋ ਤੁਸੀਂ। ਐਂ ਨਾ ਕਰਿਆ ਕਰੋ ਵੀ ਜੇ ਵੀਡੀਓ ਨਹੀਂ ਆਈ ਤੇ ਹੁਣ ਛੱਡ ਕੇ ਤੇ ਭੱਜ ਜਾਓ। ਇਹੋ ਜਿਹਾ ਕੁਛ ਨਹੀਂ ਕਰਨਾ ਹੈਗਾ। ਮੈਂ ਬੀਜੀ ਹਾਂ ਥੋੜ੍ਹੀ ਜਿਹੀ, ਸਾਰਿਆਂ ਨੂੰ ਮਿਲਾਂਗੇ, ਲਾਈਵ ਵੀ ਹੋਇਆ ਕਰਾਂਗੇ, ਗੱਲਾਂ ਬਾਤਾਂ ਵੀ ਕਰਿਆ ਕਰਾਂਗੇ। ਤੇ ਵਧੀਆ ਲੱਗੀ ਵੀਡੀਓ ਤਾਂ ਚੱਕ ਦਿਓ ਫੱਟੇ। ਮੈਂ ਤਾਂ ਹੁਣ ਦੁੱਖ ਦੁੱਖ ਦੇ ਵਿੱਚ ਬਣਾਇਆ ਪਨੀਰ ਦੀ ਭੁਰਜੀ ਤੇ ਚੰਗੇ ਬਣਾਏ ਪਰੌਂਠੇ। ਤੇ ਆਹ ਲੋ ਜੀ, ਆਪਾਂ ਉੱਤੇ ਧਰ ਲਈ ਭੁਰਜੀ ਪਰੌਂਠੇ ਦੇ ਉੱਤੇ, ਤੇ ਹੁਣ ਰੜੇ ਰੜੇ ਪਰੌਂਠੇ ਜਲੇਬੀਆਂ ਵਰਗੇ, ਤੇ ਹੁਣ ਖਾਵਾਂਗੇ। ਤੇ ਫਿਰ ਯਾਦ ਕਰੂੰਗੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ। ਯਾਦ ਕਰਕੇ ਤੇ ਫੇਰ ਹੀ ਬੁਰਕੀ ਪਾਉਣੀ ਆ ਮੂੰਹ ਦੇ ਵਿੱਚ। ਤੇ ਦੱਸੋ ਫਿਰ ਆਪਣੀ ਵੀਡੀਓ ਕਿਵੇਂ ਲੱਗੀ, ਕਿਹਨੇ ਕਿਹਨੇ ਯਾਦ ਕੀਤਾ ਵੀ ਸਹੀ ਸਹੀ ਗੱਲ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਜਿਨ੍ਹਾਂ ਨੂੰ ਮੇਰੀ ਯਾਦ ਆਈ ਸੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਮਿਲਦੇ ਆ ਫਿਰ ਹੁਣ ਨਵੀਂ ਤੋਂ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ।